ਕਿਆ ਬਾਤ ਆ ਮੋਟਰ ਦਾ ਨਜ਼ਾਰਾ। ਉਹ ਇਧਰੋਂ ਪੀ ਲਾ, ਮੋਟਰ ਚੱਲੀ ਜਾਂਦੀ ਆ। ਹੈਂ, ਉਧਰ ਮੋਟਰ ਹੈ। ਇਹਨੂੰ ਕਹਿੰਦੇ ਖੇਤਾਂ ਦਾ ਨਜ਼ਾਰਾ, ਲੰਘਦੇ ਲੰਘਦੇ ਪਾਣੀ। ਉਹ ਲੈ ਮੈਂ ਵੀ ਪੀ ਲਾਂ ਘੁੱਟ। ਆ ਫੜੋ, ਪਾਣੀ ਚੱਲਦਾ ਮਿੱਤਰਾਂ ਦੀ ਮੋਟਰ ਤੇ। ਇਹ ਲੈ ਚੱਲੀ ਜਾਂਦੀ ਹੈ, ਪਿੱਛੇ ਹੋ ਜਾਂਦੀ। ਪਾਣੀ ਆ। ਅੱਗੇ ਦਾ ਆ ਗਿਆ, ਆ ਗਿਆ ਪਲਾੜਾ। ਇੱਥੇ ਕੈਰੋਂ ਪਾਂਡੋ ਰਹੇ ਨੇ, ਤੁਹਾਨੂੰ ਦੱਸੀਏ ਤਾਂ ਖੈਰੋਂ ਪਾਂਡੋ। ਆ ਇਹ ਕਣਕਾਂ ਕਿੰਨੀਆਂ ਵਧੀਆ ਖੜੀਆਂ।
ਕਿਹੜਾ ਮਾਡਲ ਆ ਇਹ?
ਹੈਂ?
ਕਿੰਨੇ ਦੀ?
ਆ ਚੱਲਦਾ ਮਿੱਤਰਾਂ ਦਾ ਟਿਊਬਵੈੱਲ ਓਏ।
ਕਿੰਨੇ ਦੀ?
ਹੈਂ? ਆਹ ਸੀ ਸੜਕ।
ਕੱਲੀ ਦਿੰਦਾ?
ਖੇਤਾਂ ਦੇ ਨਜ਼ਾਰੇ ਦੇਖੋ ਬਈ, ਪੰਜਾਬਦੇਖੇਤਾਂ ਦੇ।
ਪੁੱਛ ਫਿਰ ਕਿੰਨੇ ਦੀ ਦਿੰਦਾ?
ਕਿੰਨੀਆਂ ਸੋਹਣੀਆਂ ਕਣਕਾਂ। ਬਸ ਧਰਤੀ ਥੋੜੇ ਚਿਰ ਨੂੰ ਐ ਜਮਾ ਗ੍ਰੀਨ ਧਰਤੀ ਹੋ ਜੂ।
ਮੈਂ ਤਾਂ ਇੱਧਰ ਜੋਗੇ ਦਾ ਹੈ।
ਗ੍ਰੀਨ ਓਏ। ਆ ਬਹੁਤ ਜ਼ਿਆਦੇ ਕਣਕਾਂ ਹਰੀਆਂ। ਆ ਗਈ ਨਹਿਰ, ਉਹ ਹੁੰਦੀਆਂ ਮੱਝਾਂ ਓਏ। ਕਿਆ ਬਾਤ ਆ, ਨਹਿਰ ਤੇ ਮੱਝਾਂ।
ਮਾਲ ਆ ਨਾ ਮੱਝਾਂ ਕਾਲਾ ਇੰਨਾ ਦਾ ਨਾ ਮਾਲ ਕਾਲਾ।
ਕਮਾਲ ਹੈ ਨਾ ਦੇ। ਆ ਗਈ ਨਹਿਰ।
ਇਹ ਚੀਜ਼ ਇੱਥੇ ਹੀ ਦੇਖਣ ਨੂੰ ਮਿਲਦੀ ਆ, ਉਹ ਦੁਨੀਆ 'ਚ ਹੈ ਨਹੀਂ ਮੱਝਾਂ ਕਿਤੇ ਆਮ।
ਹਾਂ ਹਾਂ, ਮੱਝਾਂ ਕਿੱਥੇ ਦੇਖਣ ਨੂੰ ਮਿਲਦੀਆਂ। ਇਹ ਵੀ ਪੰਛਣ ਉਹ ਛਪੈਦੇ। ਆ ਦੇ ਕਣਕਾਂ
ਅੰਡਰਗਰਾਉਂਡ ਪਾਈਪ
ਅੰਡਰਗਰਾਉਂਡ ਪੈ ਕੇ ਪੈਪ ਅੰਡਰਗਰਾਉਂਡ।
ਹਰੀਆਂ ਭਰੀਆਂ।
ਅੰਡਰਗਰਾਉਂਡ।
ਹਾਂ, ਅੰਦਰ ਗਰਾਊਂਡ ਪਾਈਪ ਪਾਈ ਜਾਂਦੇ ਆ।
ਹੈ ਕੀ?
ਹੈਗੇ ਬਸ ਇਹ ਖੇਤਾਂ ਦੇ ਨਜ਼ਾਰੇ, ਇਹ ਆ ਨਜ਼ਾਰੇ।
ਪਹਿਲਾਂ ਸਾਹ ਕਿੰਨਾ ਨਿਕਲਿਆ?
ਆ ਲੈ, ਆ ਫਿਰਦੇ ਨੇ ਘੁੰਮਦੇ ਖੇਤਾਂ ਦੇ ਰਾਜ।
ਖੇਤਾਂ ਦੇ ਰਾਜੇ। ਹੈਲੋ।
ਦੇਖੋ ਚਾਚੂ, ਇਹ ਮੁੰਡਾ ਕੈਨੇਡੇ ਤੋਂ ਆਇਆ, ਕੈਨੇਡੇ ਤੋਂ। ਦੇਖ, ਇੱਥੇ ਵੀ ਆਪਾਂ ਇਹਨੂੰ ਕੰਮ ਕਰਨ ਲਾ ਲਿਆ। ਸਬਜ਼ੀ ਕੱਟਦਾ, ਬਿੰਦਕ ਨੂੰ ਕੱਖ ਵੱਢ ਕੇ ਲੈ ਕੇ ਆਊਗਾ ਇਹ।
ਆ ਬੱਚਾ ਵੀ ਦਿਖਾ ਦੇ, ਬੱਚਾ ਲਿਆਂਦਾ ਇੱਕ।
ਇੱਕ ਆ ਅਸੀਂ ਅਮਰੀਕੀ ਲਿਆਂਦਾ ਹੁਣ।